ਔੜ ਚ ਆਪ ਨੂੰ ਲੱਗ ਗਿਆ ਝਟਕਾ। ਖੇਤਰੀ ਪਾਰਟੀ ਅਕਾਲੀ ਦਲ ਦੇ ਸਮਰਥਨ ਚ ਆਏ ਤਜਿੰਦਰ ਸਿੰਘ ਖਾਲਸਾ। ਅਕਾਲੀ ਦਲ ਵੱਲੋਂ ਸ਼ੁਰੂ ਕੀਤੀ ਗਈ ਪੰਜਾਬ ਬਚਾਓ ਯਾਤਰਾ ਦੇ ਅਕਾਲੀ ਦਲ ਨੂੰ ਸਾਰਥਕ ਨਤੀਜੇ ਮਿਲ ਰਹੇ ਨੇ ਕਿ ਔੜ ਕਸਬਾ ਦੇ ਆਮ ਆਦਮੀ ਪਾਰਟੀ ਦਾ ਝੰਡਾ ਬੁਲੰਦ ਰੱਖਣ ਵਾਲੇ ਤਜਿੰਦਰ ਸਿੰਘ ਖਾਲਸਾ ਸ਼੍ਰੋਮਣੀ ਅਕਾਲੀ ਦਲ 'ਚ ਸ਼ਾਮਲ ਹੋ ਗਏ, ਜਿਨ੍ਹਾਂ ਨੂੰ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਜੀ ਆਇਆਂ ਨੂੰ ਕਿਹਾ। ਇਸ ਮੌਕੇ ਤਜਿੰਦਰ ਸਿੰਘ ਖਾਲਸਾ ਨੇ ਕਿਹਾ ਕਿ ਆਪ ਪਾਰਟੀ ਨੇ ਸੱਤਾ 'ਚ ਆਉਣ ਤੋਂ ਪਹਿਲਾਂ ਜਿਹੜੇ ਵਾਅਦੇ ਕੀਤੇ ਸਨ, ਉਹ ਪੂਰੇ ਨਹੀਂ ਹੋਏ ਤੇ ਅੱਜ ਨਸ਼ਾ ਘਰ ਘਰ ਪਹੁੰਚ ਗਿਆ ਹੈ। ਉਹਨਾਂ ਦੇ ਪਿੰਡ ਦਾ ਹਸਪਤਾਲ ਛੋਟੀ ਜਿਹੀ ਡਿਸਪੈਂਸਰੀ ਬਣ ਗਈ ਹੈ। ਉਹਨਾਂ ਪੰਜਾਬੀਆਂ ਨੂੰ ਅਪੀਲ ਕੀਤੀ ਕਿ ਪੰਜਾਬ ਨੂੰ ਬਚਾਉਣ ਲਈ ਅਕਾਲੀ ਦਲ ਨੂੰ ਮਜ਼ਬੂਤ ਕਰਨਾ ਪਵੇਗਾ। ਤੁਸੀਂ ਦੇਖ ਰਹੇ ਹੋ News Reader Punjab ਲਈ ਮਨਦੀਪ ਦੁੱਗਲ ਅਤੇ ਹਰਵਿੰਦਰ ਸਿੰਘ ਦੀ ਇਹ ਰਿਪੋਰਟ।
ਇਹ ਪਾਉਣਾ ਤਜਿੰਦਰ ਸਿੰਘ ਖਾਲਸੇ ਦੇ। ਮੇਰੇ ਰਿਪੇਅਰ ਕਰਾ ਕੇ ਮੇਰੇ ਰਿਪੇਅਰ ਕਰਾ ਕੇ ਹਟੇ।
ਜਾਗੋ ਮਾਲੀਓ ਬਾਦਿਓ, ਜਾਗੋ ਮਾਲੀਓ ਬਾਦਿਓ, ਜਾਗੋ ਏ ਪੰਥ ਪਿਆਰੇ। ਚੜਾਉਂਦੇ ਨੇ ਪਿੰਡ ਪਿੰਡ ਗੱਲਾਂ ਚੱਲੀਆਂ, ਫੇਰ ਅਕਾਲੀ ਆਉਂਦੇ ਨੇ। ਪਿੰਡ ਪਿੰਡ ਗੱਲਾਂ ਚੱਲੀਆਂ, ਫੇਰ ਅਕਾਲੀ ਆਉਂਦੇ ਨੇ।
ਮਨਦੀਪ ਜੀ, ਜੀਓ ਆਇਆਂ ਨੂੰ ਜੀ।
ਗੁਰਵਿੰਦਰ ਸਿੰਘ ਜੀ, ਪਾਲ ਜੀ ਆ ਜਾਓ, ਆ ਜਾਓ, ਡਾਕਟਰ ਸਾਹਿਬ ਬੁਲਾਉਂਦੇ ਆ। ਸਰਦਾਰ ਗੁਰਵਿੰਦਰ ਸਿੰਘ ਜੀ, ਸਰਦਾਰ ਕੇਸਰ ਸਿੰਘ ਜੀ, ਸਰਦਾਰ ਕਸ਼ਮੀਰ ਸਿੰਘ ਜੀ, ਜਗਤਾਰ ਸਿੰਘ ਮੱਲਾ ਜੀ, ਵਾਹ ਜੀ ਵਾਹ ਵਾਹ ਵਾਹ। ਸਰਦਾਰ ਮੋਹਨ ਸਿੰਘ ਮਾਲ ਜੀ, ਜਥੇਦਾਰ ਤਜਿੰਦਰ ਸਿੰਘ ਖਾਲਸਾ ਜੀ ਅੱਗੇ ਆ ਜਾਓ ਜੀ। ਉਹਨਾਂ ਨੇ ਅੱਜ ਝਾੜੂ ਨੂੰ ਛੱਡ ਕੇ ਪੰਥ ਪੰਥ ਦੀ ਆਵਾਜ਼ ਬਣਨ ਦਾ ਫੈਸਲਾ ਲਿਆ। ਬਾਦਲ ਸਾਹਿਬ, ਸੁਮਨ ਸਾਹਿਬ, ਪ੍ਰਿੰਸੀਪਲ ਸੁਮਨ ਸਾਹਿਬ ਬਾਦਲ ਸਾਹਿਬ ਦਾ ਸਤਿਕਾਰ ਕਰ ਰਹੇ ਆ। ਸਤਨਾਮ ਸਿੰਘ, ਆਓ ਜੀ ਜਥੇਦਾਰ ਸਾਹਿਬ ਤਜਿੰਦਰ ਸਿੰਘ ਖਾਲਸਾ ਜੀ ਅੱਜ ਪੰਥ ਦਾ ਲੜ ਫੜ ਰਹੇ ਆ ਜੀ ਝਾੜੂ ਛੱਡ ਕੇ। ਜੀਓ ਆਇਆਂ ਨੂੰ ਬਾਦਲ ਸਾਹਿਬ ਵੱਲੋਂ ਬਹੁਤ ਨਿੱਘੀ ਜੈਨ ਸਾਡੇ ਪਰਿਵਾਰ ਦਾ ਹਿੱਸਾ ਬਣਨ ਦੇ ਲਈ ਬਹੁਤ ਬਹੁਤ ਧੰਨਵਾਦ। ਸਰਦਾਰ ਸਤਨਾਮ ਸਿੰਘ ਜੀ ਸੋਢੀਆਂ ਸਾਹਿਬ, ਪਾਲ ਸਿੰਘ ਜੀ ਆ ਜਾਓ। ਹਾਂਜੀ, ਸਤਨਾਮ ਸਿੰਘ ਰਾਜਾ ਸਾਹਿਬ ਆਉਣੇ ਆ ਜੀ ਸ਼ਾਮ ਨੂੰ, ਆਉਣੇ ਆ, ਸ਼ਾਮ ਨੂੰ ਆਵਾਂਗੇ, ਤਿਆਰੀ ਰੱਖਿਓ, ਚਲੇ ਚਲੋ ਉੱਥੇ। ਭਾਜੀ ਮੋਹਨ ਸਿੰਘ ਮਾਲ ਬਹੁਤ ਬਹੁਤ ਧੰਨਵਾਦ। ਸਰਦਾਰ ਕੇਸਰ ਸਿੰਘ ਜੀ, ਸਰਦਾਰ ਗੁਰ ਸੁਖਵਿੰਦਰ ਜੀ, ਸੁਖਵਿੰਦਰ ਜੀ ਭਾਜੀ, ਬਾਨਾ ਭਾਜੀ, ਸੋਢੀਆਂ, ਸਤਨਾਮ ਸਿੰਘ ਸੋਢੀਆਂ ਜੀ, ਰਜਿੰਦਰ ਜੀ, ਸਤਨਾਮ ਭਾਜੀ, ਡਾਕਟਰ ਸਾਹਿਬ ਕਹਿੰਦੇ ਉੱਥੇ ਚਲੋ ਮਹਾਰਾਜ ਦੇ ਮੱਥਾ ਟੇਕਣਾ ਬਾਦਲ ਸਾਹਿਬ ਨੇ ਸ਼ਾਮ ਨੂੰ ਗੁਰਦੁਆਰੇ।
और आपकी फेवरेट माउंटेन ड्यू का कॉम्बिनेशन।
ਬੱਚੇ ਸੀਗੇ, ਤਿੰਨ ਬੱਚੇ ਸੀਗੇ, ਬੱਚੇ ਕਰੀ ਮਾੜੇ ਨੇੜੇ, ਛੋਟੀ ਕੁੜੀਆਂ ਸੀ। ਕਹਿੰਦੇ ਨਹੀਂ ਉਹ ਬੱਚਿਆਂ ਨੂੰ ਉਹ ਪੈਪ ਇਧਰੋਂ ਸਹੀ ਆ, ਉੱਪਰ ਇੱਧਰ ਇੱਧਰ ਬੇਟਾ, ਇੱਧਰ ਉੱਤੇ ਇੱਧਰ। ਹੈਲੋ ਉਹਦਾ ਬੁਲਾਇਆ ਯਾਰ, ਜਿਹੜੀ ਕੰਮ ਦੀ ਗੱਲ। ਬੇਟਾ ਇੱਧਰ ਹੈਲੋ। ਸਾਰਾ ਟੱਬਰ।
ਸਤਿਕਾਰਯੋਗ ਸਾਰੇ ਵੀਰਾਂ ਨੂੰ ਬੇਨਤੀ ਆ ਕਿ ਆਪਣੇ ਆਪਣੇ ਟਰੈਕਟਰਾਂ ਤੇ, ਆਪਣੀਆਂ ਆਪਣੀਆਂ ਗੱਡੀਆਂ ਤੇ ਸਾਰੇ ਬਹਿ ਜਾਓ, ਤਾਂ ਕਿ ਅਸੀਂ ਆਪਣੇ ਆਪਣੇ ਰਾਹੋਂ ਰਾਹੋਂ ਤੋਂ ਨਵਾਂ ਸ਼ਹਿਰ, ਫਿਰ ਸ਼ਹੀਦ ਭਗਤ ਸਿੰਘ ਦੇ ਪਿੰਡ ਖਟਕੜ ਕਲਾਂ ਜਾ ਕੇ ਸ਼ਹੀਦਾਂ ਨੂੰ ਸ਼ਰਧਾਂਜਲੀ ਦੇ ਕੇ ਫਿਰ ਸਮਾਪਤੀ ਹੋਣੀ ਆ। ਬਹੁਤ ਬਹੁਤ ਧੰਨਵਾਦ ਜੀ। ਸ਼ਹੀਦ ਭਗਤ ਸਿੰਘ ਨਗਰ ਜ਼ਿਲ੍ਹੇ ਦੇ
ਕਹਿੰਦੇ ਮਾੜੇ ਬਾਈਟ ਕਰਾ ਦਿਓ, ਇੱਥੇ ਕਰਾ ਦਿਓ ਡਾਕਟਰ ਸਾਹਿਬ,
ਇੱਥੇ ਡਾਕਟਰ ਵੀਰੋ ਬਜ਼ੁਰਗੋ, ਤਾਰਾ ਸਿੰਘ ਜੀ, ਸਹਾਇਕ ਹਲਕਾ ਇੰਚਾਰਜ ਵਾਲੀਆ ਸਾਹਿਬ, ਸ਼ੰਕਰ ਜੀ।
ਬਾਈਟ ਕਰਾ ਦਿਓ।
ਸਰਬੱਤ।
ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਅਤੇ ਉਹਨਾਂ ਦੇ ਨਾਲ ਪ੍ਰੋਫੈਸਰ ਪ੍ਰੇਮ ਸਿੰਘ ਜੀ ਚੰਦੂਮਾਜਰਾ ਸਾਹਿਬ ਅਤੇ ਡਾਕਟਰ ਸੁਖਵਿੰਦਰ ਕੁਮਾਰ ਜੀ ਸੁੱਖੀ ਦੇ ਅੱਜ ਦੇ ਪੰਜਾਬ ਬਚਾਓ ਰੈਲੀ ਦੇ ਸੰਬੰਧ ਵਿੱਚ ਔੜ ਵਿਖੇ ਪਹੁੰਚਣ ਤੇ ਸਾਰੇ ਇਲਾਕੇ ਦੀਆਂ ਸੰਗਤਾਂ ਵੱਲੋਂ ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ ਜਾਂਦਾ ਹੈ, ਕਿਉਂਕਿ ਇਲਾਕੇ ਦੀਆਂ ਸੰਗਤਾਂ ਨੇ ਉਹਨਾਂ ਦੇ ਆਉਣ ਤੇ ਫੁੱਲਾਂ ਦੀ ਵਰਖਾ ਵੀ ਕੀਤੀ ਆ ਤੇ ਉਹਨਾਂ ਦਾ ਦਿਲੋਂ ਸਤਿਕਾਰ ਕਰਦੇ ਹੋਏ ਇਸ ਆਸ ਤੇ ਭਰੋਸੇ ਦੇ ਨਾਲ ਕਿ ਪੰਜਾਬ ਦੀ ਤਰੱਕੀ ਦੇ ਵਾਸਤੇ ਅਤੇ ਪੰਜਾਬ ਦੀ ਸੁੱਖ ਸ਼ਾਂਤੀ ਵਾਸਤੇ, ਭਾਈਚਾਰਕ ਸਾਂਝ ਪੈਦਾ ਕਰਨ ਵਾਸਤੇ ਆਉਣ ਵਾਲੇ ਸਮੇਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਜੀ ਦੇ ਹੱਥ ਮਜ਼ਬੂਤ ਕਰਨ ਵਾਸਤੇ ਸਾਰਿਆਂ ਨੇ ਭਰੋਸਾ ਵੀ ਦਵਾਇਆ। ਇਸ ਮੌਕੇ ਤੇ ਸਾਡੇ ਸਰਦਾਰ ਤੇਜਿੰਦਰ ਸਿੰਘ ਜੀ ਖਾਲਸਾ ਜੀ ਨੇ ਵੀ ਆਪਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਮੂਲੀਅਤ ਕੀਤੀ ਆ। ਉਹਨਾਂ ਦਾ ਵੀ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜੀ ਅਤੇ ਸਮੁੱਚੀ ਲੀਡਰਸ਼ਿਪ ਨੇ ਬਹੁਤ ਬਹੁਤ ਧੰਨਵਾਦ ਕੀਤਾ ਅਤੇ ਉਹਨਾਂ ਨੂੰ ਯਕੀਨ ਦਵਾਇਆ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਨਾਲ ਵੀ ਹੱਥ ਨਾਲ ਹੱਥ ਮਿਲਾ ਕੇ, ਮੋਢੇ ਨਾਲ ਮੋਢਾ ਜੋੜ ਕੇ ਪਾਰਟੀ ਨੂੰ ਕਾਮਯਾਬ ਕਰਨ ਦਾ ਵੀ ਯਕੀਨ ਦਵਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਇੱਕ ਮੈਂ ਬੇਨਤੀ ਕਰਨੀ ਚਾਹੁੰਦਾ ਹਾਂ, ਜੋ ਪਹਿਲਾਂ ਕਿ ਝਾੜੂ ਦੇ ਹੱਕ ਵਿੱਚ ਵੀਡੀਓ ਪਾਈ ਸੀਗੀ, ਉਸ ਵੀਡੀਓ ਨੂੰ ਕੋਈ ਵੀ ਸਾਡਾ ਆਪਣੀ ਵੋਟਾਂ 'ਚ ਇਸਤੇਮਾਲ ਨਾ ਕਰੇ, ਕਿਉਂਕਿ ਝਾੜੂ ਜੋ ਕਰ ਰਿਹਾ ਸੀਗਾ, ਕਹਿ ਰਿਹਾ ਸੀ, ਉਹ ਕਰ ਕੀਤਾ ਨਹੀਂ। ਕਿਉਂਕਿ ਔੜ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਹਸਪੀਟਲ ਸੀਗਾ, ਉਸਨੇ ਛੋਟਾ ਜਿਹਾ ਕਲੀਨਿਕ ਬਣਾਤਾ ਅਤੇ ਨਸ਼ੇ ਰੁਕੇ ਨਹੀਂ ਹੈਗੇ। ਇਸ ਕਰਕੇ ਸਾਨੂੰ ਮਜਬੂਰੀ ਵਸ ਹੋ ਕੇ ਖੇਤਰੀ ਪਾਰਟੀ ਜੋ ਅਕਾਲੀ ਦਲ ਆ, ਉਹਦੇ ਵਿੱਚ ਸ਼ਾਮਲ ਹੋਣਾ ਪਿਆ ਅਤੇ ਆਉਣ ਵਾਲੇ ਟਾਈਮ ਦੇ ਵਿੱਚ ਝਾੜੂ ਦਾ ਅਸੀਂ ਵੱਡੇ ਪੱਧਰ 'ਤੇ ਬਾਈਕਾਟ ਕਰਾਂਗੇ, ਕਿਉਂਕਿ ਇੱਕ ਸ਼ਰਾਬੀ ਬੰਦੇ 'ਤੇ ਜ਼ਿਆਦਾ ਆਸ ਰੱਖ ਲਈ ਸੀਗੀ, ਉਹ ਸਾਡੀ ਗਲਤੀ ਹੋਈ ਆ। ਆਉਣ ਵਾਲੇ ਸਮੇਂ ਦੇ ਵਿੱਚ ਇਹ ਸਰਕਾਰ ਤਾਂ ਹੁਣ ਭਗਵੰਤ ਮਾਨ ਦੀ ਨਹੀਂ ਰਹੂਗੀ, ਸੁਖਬੀਰ ਬਾਦਲ ਨੂੰ ਹੀ ਅਸੀਂ ਮੁੱਖ ਮੰਤਰੀ ਬਣਾਵਾਂਗੇ। ਇਸ ਚੀਜ਼ ਦਾ ਉਹਨੂੰ ਵੀ ਦਿਮਾਗ ਦੇ ਵਿੱਚ ਪਾ ਲੈਣਾ ਚਾਹੀਦਾ ਆ, ਗੁੰਡਾਗਰਦੀ ਨਹੀਂ ਚੱਲਦੀ ਹੈਗੀ, ਕਿਉਂਕਿ ਜੇ ਕੋਈ ਵੀ ਚੰਗੀ ਗੱਲ ਕਰਦਾ ਆ, ਨਸ਼ੇ ਛੁਡਾਉਣ ਵਾਲੀ ਗੱਲ ਕਰਦਾ, ਉਹ ਚੱਕ ਕੇ ਕੇਸ ਪਾ ਕੇ ਅੰਦਰ ਦੇ ਦਿੱਤਾ ਜਾਂਦਾ ਆ। ਸਾਡੇ ਸਾਹਮਣੇ ਸਾਰਾ ਕੁਝ ਹੋ ਰਿਹਾ ਆ। ਇਸ ਕਰਕੇ ਝਾੜੂ ਦਾ ਬਾਈਕਾਟ ਕਰਨਾ ਬਹੁਤ ਜ਼ਰੂਰੀ ਹੋ ਗਿਆ। ਦੂਜੀ ਗੱਲ ਇਹ ਹੋ ਗਈ ਆ, ਲੋਕਾਂ ਨੂੰ ਇਹਨੇ ਮੰਗਤੇ ਬਣਾਤਾ, ਮੰਗਤੇ। ਇੱਕ ਬਿਜਲੀ ਦੇ ਬਿੱਲ ਫ੍ਰੀ ਕਰਨ ਤੋਂ ਸਿਵਾ ਹੋਰ ਕੁਝ ਨਹੀਂ ਕੀਤਾ ਔਰ ਦੁਕਾਨਾਂ ਇੰਡਸਟਰੀਆਂ ਦੇ ਬਿੱਲ ਵਧਾ ਕੇ ਲੁੱਟਣਾ ਸ਼ੁਰੂ ਕਰ ਦਿੱਤਾ। ਇਹਨਾਂ ਗੱਲਾਂ ਦਾ ਦੁੱਖ ਹੋਇਆ। ਇਹ ਸਰਕਾਰ ਫੇਲ ਹੋ ਚੁੱਕੀ ਆ ਔਰ ਸਾਨੂੰ ਇਸ 'ਤੇ ਕੋਈ ਆਸ ਨਹੀਂ ਰਹੀ, ਇਸ ਕਰਕੇ ਤਾਂ ਬਾਈਕਾਟ ਕਰਦੇ ਹਾਂ। ਅੱਜ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੁੰਦੇ ਹਾਂ ਅਤੇ ਨਾ ਹੀ ਪਹਿਲਾਂ ਕਿਸੇ ਪਾਰਟੀ 'ਚ ਕਦੇ ਸ਼ਾਮਲ ਹੋਏ ਸੀ, ਹੁਣ ਅਕਾਲੀ ਦਲ 'ਚ ਹੋ ਗਏ ਹਾਂ ਅਤੇ ਇਹਦੇ ਵਫਾਦਾਰ ਬਣ ਕੇ ਚੱਲਾਂਗੇ ਔਰ ਅਕਾਲੀ ਦਲ ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਾਡੇ ਸਾਰੇ ਹੀ ਔੜ ਦੀ ਕਰੀਮ, ਔੜ ਗੜੁੱਪੜ ਦੀ ਕਰੀਮ, ਜਿਨ੍ਹਾਂ ਨੇ ਅੱਜ ਇੱਥੇ ਸੁਖਬੀਰ ਸਿੰਘ ਬਾਦਲ ਦੇ ਆਉਣ ਤੇ ਉਹਨਾਂ ਦਾ ਨਿੱਘਾ ਸਵਾਗਤ ਕੀਤਾ, ਸਾਰਿਆਂ ਦਾ ਬਹੁਤ ਹੀ ਧੰਨਵਾਦ। ਅਤੇ ਸਰਦਾਰ ਤਜਿੰਦਰ ਸਿੰਘ ਜੀ ਖਾਲਸਾ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਛੱਡ ਕੇ ਅਕਾਲੀ ਦਲ ਦਾ ਮੁੱਢ ਪੱਲਾ ਫੜਿਆ, ਉਹਨਾਂ ਨੂੰ ਸਾਡੀ ਸਾਰੀ ਟੀਮ ਵੱਲੋਂ, ਸ਼੍ਰੋਮਣੀ ਅਕਾਲੀ ਦਲ ਵੱਲੋਂ ਬਹੁਤ ਬਹੁਤ ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।